ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੀ ਦੇਸੀ ਚੁੱਲ੍ਹੇ ਦੇ ਰਸੋਈ ਵਿੱਚ। ਤੇ ਅੱਜ ਆਪਾਂ ਜਿਹੜੀ ਤੁਹਾਡੇ ਲਈ ਰੈਸਪੀ ਲੈ ਕੇ ਆ ਰਹੇ ਹਾਂ, ਬਹੁਤ ਜ਼ਿਆਦਾ ਮੈਸੇਜ ਆਏ, ਬਹੁਤ ਜ਼ਿਆਦਾ ਕਮੈਂਟ ਆਏ, ਪਰ ਟਾਈਮ ਨਹੀਂ ਲੱਗਾ ਇਹ ਰੈਸਪੀ ਸ਼ੂਟ ਕਰਨੇ ਦਾ। ਸੋ ਸੋਚਿਆ ਅੱਜ ਤੁਹਾਡੇ ਨਾਲ ਜਿਹੜੀ ਇਹ ਰੈਸਪੀ ਆਪਾਂ ਸ਼ੇਅਰ ਕਰ ਦਈਏ। ਤੇ ਅੱਜ ਵੀ ਆਪਾਂ ਜਿਹੜਾ ਆ, ਵੈਸੇ ਮੈਂ ਹੁਣ ਸੋਚਿਆ ਵੀ ਥੋੜਾ ਟਾਈਮ ਆਪਾਂ, ਕਿਉਂਕਿ ਮੈਨੂੰ ਥੋੜੀ ਜਿਹੀ ਫੇਸ ਦੀ ਪ੍ਰੋਬਲਮ ਕਰਕੇ ਵੀ ਆਪਾਂ ਚੁੱਲ੍ਹੇ ਤੋਂ ਥੋੜਾ ਜਿਹਾ ਇੱਧਰ ਆਵਾਂਗੇ, ਗੈਸ ਤੇ ਕੰਮ ਕਰਾਂਗੇ ਥੋੜੇ ਦਿਨਾਂ ਲਈ, ਬਾਅਦ ਵਿੱਚ ਫੇਰ ਆਪਾਂ ਚੁੱਲ੍ਹੇ ਤੇ ਕੰਟੀਨਿਊ ਕਰਾਂਗੇ। ਪਰ ਫਿਲਹਾਲ ਦੇ ਲਈ ਜਿਹੜਾ ਮੈਨੂੰ ਸਕਿਨ ਪ੍ਰੋਬਲਮ ਕਰਕੇ ਆਪਾਂ ਗੈਸ ਹੀ ਯੂਜ਼ ਕਰਾਂਗੇ। ਤੇ ਅੱਜ ਆਪਾਂ ਤੁਹਾਡੇ ਲਈ ਰੈਸਪੀ ਲੈ ਕੇ ਆਉਣ ਲੱਗੇ ਆ Mix veg, ਜਿਹੜੀ ਕਿ ਵਿਆਹਾਂ ਸ਼ਾਦੀਆਂ ਦੇ ਵਿੱਚ ਆਪਾਂ ਬਹੁਤ ਚਾਅ ਕੇ ਖਾਂਦੇ ਆ। ਤੇ ਕਈਆਂ ਨੂੰ ਡਾਊਟ ਹੁੰਦਾ ਵੀ ਆਪਾਂ ਘਰੇ ਕਿੱਦਾਂ ਬਣਾਉਂਦੇ ਆ। ਸੋ ਅੱਜ ਆਪਾਂ ਤੁਹਾਡੇ ਸਾਰੇ ਡਾਊਟ ਕਲੀਅਰ ਕਰਾਂਗੇ ਵੀ ਮੈਂ ਕਿਵੇਂ ਬਣਾਉਂਦੀ ਆ, ਆਪਣੇ ਤਰੀਕੇ ਨਾਲ ਮੈਂ ਤੁਹਾਨੂੰ ਦੱਸੂੰਗੀ। ਜਿਵੇਂ ਤੁਸੀਂ ਬਣਾਉਂਦੇ ਆ, ਤੁਸੀਂ ਵੀ ਦੱਸ ਸਕਦੇ ਆ ਹਨਾ ਕਮੈਂਟਾਂ ਦੇ ਵਿੱਚ, ਅਸੀਂ ਇੱਦਾਂ ਬਣਾਉਂਦੇ ਆ, ਬਟ ਜਿੱਦਾਂ ਮੈਂ ਬਣਾਉਂਦੀ ਆ ਮੈਂ ਤੁਹਾਨੂੰ ਉਹ ਤਰੀਕਾ ਦੱਸਣ ਲੱਗੀ ਆ। ਸਭ ਤੋਂ ਪਹਿਲਾਂ ਜਿਹੜੀਆਂ ਸਬਜ਼ੀਆਂ ਮੈਂ ਲੈ ਲਈਆਂ, ਆਲੂ ਲੈ ਲਏ ਆਪਾਂ, ਅਰਬੀ ਲੈ ਲਈ, ਸ਼ਿਮਲਾ ਮਿਰਚ ਲੈ ਲਈ, ਗੋਭੀ ਲੈ ਲਈ, ਭਿੰਡੀ ਲੈ ਲਈ ਤੇ ਮਟਰ ਲੈ ਲਏ, ਤੇ ਪਿਆਜ਼ ਤਾਂ ਜਿਹੜੇ ਉਹ ਵਿੱਚ ਪੈਣੇ ਹੀ ਪੈਣੇ ਆ, ਠੀਕ ਆ। ਇਹ ਸਾਰੀਆਂ ਜਿਹੜੀਆਂ ਸਬਜ਼ੀਆਂ ਆ ਆਪਾਂ ਯੂਜ਼ ਕਰਾਂਗੇ Mix veg ਦੇ ਵਿੱਚ, ਬਹੁਤ ਹੀ ਸਵਾਦ ਬਣਾਵਾਂਗੇ। ਤੇ ਇਹਨੂੰ ਆਪਾਂ ਬਣਾਵਾਂਗੇ ਫਰਾਈ ਕਰਕੇ, ਜਿੱਦਾਂ ਵਿਆਹਾਂ ਦੇ ਵਿੱਚ ਬਣਦੀ ਆ। ਤੁਸੀਂ ਬਿਨਾਂ ਫਰਾਈ ਕੀਤੇ ਵੀ ਬਣਾ ਸਕਦੇ ਆ, ਠੀਕ ਆ, ਪਰ ਜਿਹੜੀ ਅਸਲ Mix veg ਹੁੰਦੀ ਹੈ, ਜਿਹੜੀ ਵਿਆਹਾਂ ਦੇ ਵਿੱਚ ਹੁੰਦੀ ਆ, ਉਹ ਜਿਹੜੀ ਉਹ ਫਰਾਈ ਕਰਕੇ ਬਣਦੀ ਆ। ਸੋ ਆਪਾਂ ਉਸ ਤਰੀਕੇ ਦੇ ਨਾਲ ਹੀ ਬਣਾਵਾਂਗੇ। ਸਭ ਤੋਂ ਪਹਿਲਾਂ ਆਪਾਂ ਜਿਹੜਾ ਆ ਸਰੋਂ ਦਾ ਤੇਲ ਆ ਉਹ ਗਰਮ ਹੋਣਾ ਰੱਖ ਦਿੱਤਾ। ਜਦੋਂ ਇਹ ਗਰਮ ਹੋ ਜਾਊਗਾ ਤੇ ਆਪਾਂ ਇਹਦੇ ਵਿੱਚ ਇੱਕ ਇੱਕ ਕਰਕੇ ਸਬਜ਼ੀ ਫਰਾਈ ਕਰ ਲਾਂਗੇ। ਭਿੰਡੀ ਜਿਹੜੀ ਆ ਮੈਂ ਸਾਰਿਆਂ ਨਾਲੋਂ ਐਂਡ ਤੇ ਕਰੂੰਗੀ, ਕਿਉਂਕਿ ਇਹਦੇ ਬੀ ਹੁੰਦੇ ਆ, ਸੋ ਬੀਜ ਜਿਹੜੇ ਆ ਉਹ ਆਪਾਂ ਐਂਡ ਤੇ ਕਰਾਂਗੇ। ਉਸ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਸ਼ਿਮਲਾ ਮਿਰਚ ਤੇ ਗੋਭੀ ਕਰ ਲਾਂਗੇ, ਫਿਰ ਆਪਾਂ ਅਰਬੀ ਤੇ ਜਿਹੜੇ ਆਲੂ ਉਹ ਇਕੱਠੇ ਕਰ ਲਾਂਗੇ। ਦੋ ਦੋ ਕਰਕੇ ਆਪਾਂ ਸਾਰੀਆਂ ਸਬਜ਼ੀਆਂ ਨੂੰ ਜਿਹੜਾ ਆ ਫਰਾਈ ਕਰ ਲਾਂਗੇ। ਲਓ ਵੀ, ਤੇਲ ਦੇ ਵਿੱਚ ਮੈਂ ਪਹਿਲਾਂ ਇੱਕ ਵਾਰੀ ਪਾ ਕੇ ਦੇਖ ਲਿਆ ਸੀਗਾ ਵੀ ਹੋਇਆ ਕਿ ਨਹੀਂ, ਆਪਣਾ ਤੇਲ ਹੋ ਗਿਆ। ਹੁਣ ਮੈਂ ਸਾਰੀਆਂ ਜਿਹੜੀਆਂ ਸਬਜ਼ੀਆਂ ਆ, ਗੋਭੀ ਤੇ ਸ਼ਿਮਲਾ ਮਿਰਚ ਇੱਕ ਵਾਰੀ ਇਹਦੇ 'ਚ ਪਾ ਦੂੰਗੀ। ਥੋੜਾ ਧਿਆਨ ਨਾਲ ਪਾਇਓ ਕਿਉਂਕਿ ਛਿੱਟੇ ਬਹੁਤ ਪੈਂਦੇ ਆ। ਟਾਈਮ ਸੇਵ ਕਰਨੇ ਲਈ ਮੈਂ ਜਿਹੜੀ ਵੱਡੀ ਕੜਾਈ ਲੈ ਲਈ ਸੀ ਤੇ ਉਹਦੇ ਵਿੱਚ ਜਿਹੜਾ ਆ ਵਾਹਵਾ ਸਾਰੀਆਂ ਸਬਜ਼ੀਆਂ ਪੈ ਜਾਂਦੀਆਂ ਇੱਕ ਵਾਰੀ 'ਚ। ਹੁਣ ਇਹਨੂੰ ਆਪਾਂ ਫਰਾਈ ਕਰਕੇ ਜਦੋਂ ਇਹ ਬਰਾਊਨ ਕਲਰ ਦੇ ਹੋ ਗਏ, ਉਦੋਂ ਆਪਾਂ ਇਹਨੂੰ ਬਾਹਰ ਕੱਢ ਲਾਂਗੇ। ਲੋ ਵੀ, ਜਿਹੜੀ ਇੱਕ ਪੂਰ ਸੀਗਾ ਆਪਾਂ ਉਹ ਕੱਢ ਲਿਆ, ਜਿਹਦੇ ਵਿੱਚ ਸ਼ਿਮਲਾ ਮਿਰਚ ਤੇ ਗੋਭੀ ਸੀ। ਹੁਣ ਆਪਾਂ ਫਰਾਈ ਕਰਾਂਗੇ ਅਰਬੀ ਤੇ ਆਲੂ।
ਇਹ ਥੋੜੀਆਂ ਜਿਹੀਆਂ ਹੌਲੀ ਹੌਲੀ ਹੋਣਗੀਆਂ, ਕਿਉਂਕਿ ਅਰਬੀ ਨੂੰ ਵੀ ਟਾਈਮ ਲੱਗਦਾ ਤੇ ਆਲੂਆਂ ਨੂੰ ਵੀ ਟਾਈਮ ਲੱਗਦਾ। ਇਹ ਦੋਨੇ ਇੱਕੋ ਪ੍ਰਜਾਤੀ ਦੇ ਆ, ਸੋ ਇਸ ਕਰਕੇ ਇਹਨਾਂ ਨੂੰ ਥੋੜਾ ਜਿਹਾ ਵੱਧ ਟਾਈਮ ਲੱਗੂਗਾ। ਤੇਲ ਵੀ ਤੁਸੀਂ ਦੇਖੋ ਸਾਰਾ ਐਨ ਇੱਕਦਮ ਹੀ ਠੰਡਾ ਹੋ ਗਿਆ। ਲਓ ਵੀ ਦੋਸਤੋ, ਅਰਬੀ ਤੇ ਆਲੂ ਜਿਹੜੇ ਆਪਣੇ ਫਰਾਈ ਹੋ ਗਏ ਸੀ। ਹੁਣ ਲਾਸਟ ਤੇ ਆਪਾਂ ਜਿਹੜੇ ਭਿੰਡੀ ਨੂੰ ਪਾਵਾਂਗੇ, ਭਿੰਡੀ ਫਰਾਈ ਕਰਾਂਗੇ। ਤੇ ਜਿਹੜੇ ਆਪਾਂ ਮਟਰ ਆ ਉਹਨਾਂ ਨੂੰ ਫਰਾਈ ਨਹੀਂ ਕਰਾਂਗੇ, ਉਹਨਾਂ ਨੂੰ ਜਦੋਂ ਆਪਾਂ ਪਿਆਜ਼ ਭੁੰਨਾਂਗੇ ਉਹਨਾਂ ਦੇ ਨਾਲ ਭੁੰਨਾਂਗੇ। ਮਟਰਾਂ ਨੂੰ ਫਰਾਈ ਕਰਨੇ ਦੀ ਲੋੜ ਨਹੀਂ ਹੁੰਦੀ, ਇਹ ਗਲ ਜਾਂਦੇ ਹੁੰਦੇ ਆ ਜਦੋਂ ਆਪਾਂ ਪਿਆਜ਼ ਭੁੰਨਦੇ ਹੁੰਦੇ। ਭਿੰਡੀ ਨੂੰ ਤਾਂ ਥੋੜਾ ਟਾਈਮ ਹੀ ਲੱਗਣਾ ਆ, ਕਿਉਂਕਿ ਆਪਾਂ ਇਹ ਥੋੜੀ ਜਿਹੀ ਖੜਮੀ ਜਿਹੀ ਰੱਖਣੀ ਆ। ਜ਼ਿਆਦਾ ਕੁੱਕ ਕਰ ਲਈ, ਜ਼ਿਆਦਾ ਆਪਾਂ ਇਹ ਫਰਾਈ ਕਰ ਲਈ ਤੇ ਹੋਰ ਹੀ ਬਚ ਜਿਹਾ ਮਰਿਆ ਜਿਹਾ ਵਾਂਗੂ ਹੋ ਜਾਣੀ ਆ। ਜੇ ਆਪਾਂ ਇਹਨੂੰ ਇਦਾਂ ਫਰਾਈ ਕਰਾਂਗੇ ਅੱਧ ਕੱਚੀ ਜਿਹੀ ਰੱਖ ਕੇ ਤਾਂ ਵਧੀਆ ਬਣੂਗੀ। ਲਓ ਵੀ ਜਿਹੜੀ ਆਪਣੀ ਭਿੰਡੀ ਆ ਉਹ ਵੀ ਫਰਾਈ ਹੋ ਗਈ। ਉਹਨੂੰ ਵੀ ਹੁਣ ਆਪਾਂ ਜਦੋਂ ਤੁਸੀਂ ਕੱਢਣੀਆਂ ਆ ਉਦੋਂ ਇੱਕੋ ਭਾਂਡੇ 'ਚ ਕੱਢ ਸਕਦੇ ਆ, ਪਰ ਫਰਾਈ ਮੈਂ ਅਲੱਗ-ਅਲੱਗ ਕਰਦੀ ਹੁੰਦੀ ਆ, ਕਿਉਂਕਿ ਭਿੰਡੀ ਦੇ ਜਿਹੜੇ ਬੀ ਆ ਉਹ ਫਿਰ ਇਦਾਂ ਸਾਰੇ ਨਿਕਲ ਜਾਂਦੇ ਆ ਤੇ ਉਹਨੂੰ ਲਾਸਟ ਤੇ ਕਰਨਾ ਹੀ ਬੈਟਰ ਹੁੰਦਾ ਆ। ਤੇ ਹੁਣ ਆਪਾਂ ਭਿੰਡੀ ਜਿਹੜੀ ਆਪਣੀ ਹੋ ਗਈ ਉਹ ਵੀ ਹੁਣ ਆਪਾਂ ਉਸੇ ਭਾਂਡੇ 'ਚ ਕੱਢ ਲਾਂਗੇ। ਸਬਜ਼ੀਆਂ ਆਪਣੀਆਂ ਸਾਰੀਆਂ ਫਰਾਈ ਹੋ ਗਈਆਂ ਆ। ਹੁਣ ਆਪਾਂ ਜਿਹੜਾ ਇਹਦਾ ਤੜਕਾ ਤਿਆਰ ਕਰਾਂਗੇ, ਮਸਾਲਾ ਤਿਆਰ ਕਰਾਂਗੇ ਤੇ ਬਣਾਵਾਂਗੇ Mix veg. ਲੋ ਵੀ ਆਪਾਂ ਥੋੜਾ ਜਿਹਾ ਪਾਵਾਂਗੇ ਇਹਦੇ 'ਚ ਹੱਥ ਨਾਲ ਫੇਹ ਕੇ ਜੀਰਾ। ਨਾਲ ਦੀ ਨਾਲ ਆਪਾਂ ਇਹਦੇ 'ਚ ਪਾ ਦਾਂਗੇ ਪਿਆਜ਼। ਬਾਕੀ ਸਾਰਾ ਤੇਲ ਕੱਢ ਲਿਆ ਸੀ ਮੈਂ, ਥੋੜਾ ਜਿਹਾ ਤੇਲ ਛੱਡਿਆ ਇਹਦੇ 'ਚ। ਹੁਣ ਆਪਾਂ ਤੜਕੇ ਦੇ ਵਿੱਚ ਹੀ ਪਾਵਾਂਗੇ ਕਸੂਰੀ ਮੇਥੀ। ਹੁਣ ਆਪਾਂ ਇਹਦੇ ਵਿੱਚ ਸੇਂਦਾ ਨਮਕ ਯੂਜ਼ ਕਰਨ ਲੱਗ ਪਏ ਆਪਾਂ। ਸੋ ਸੇਂਦੇ ਨਮਕ ਦੇ ਪਾਵਾਂਗੇ ਆਪਾਂ 1 2 ਚਮਚੇ। ਇਹ ਥੋੜਾ ਜਿਹਾ ਘੱਟ ਲੂਣ ਵਾਲਾ ਹੁੰਦਾ ਆ, ਵੀ ਇਹਦੇ 'ਚ ਜਿਵੇਂ ਨਾਰਮਲ ਲੂਣ ਹੁੰਦਾ ਉਵੇਂ ਨਹੀਂ ਹੁੰਦਾ, ਉਹਦੇ ਨਾਲੋਂ ਥੋੜਾ ਜਿਹਾ ਘੱਟ ਹੀ, ਜਿੰਨਾ ਮਰਜ਼ੀ ਪਾ ਲਓ ਘੱਟ ਹੀ ਰਹਿੰਦਾ ਹੁੰਦਾ ਲੂਣ। ਸੋ ਆਪਾਂ ਜਿਹੜੇ ਇਹਦੇ 2 ਚਮਚੇ ਕੇਰਾਂ ਪਾ ਲਏ ਆ ਤੇ ਇਹਨੂੰ ਕਰ ਦਾਂਗੇ ਹੁਣ ਮਿਕਸ।
ਹੁਣ ਆਪਾਂ ਇਹਦੇ ਵਿੱਚ ਪਾਵਾਂਗੇ 1 ਚਮਚਾ ਹਰੀ ਮਿਰਚ ਦਾ। ਹਰੀ ਮਿਰਚ ਹੀ ਪਾਵਾਂਗੇ ਆਪਾਂ ਇਹਦੇ ਵਿੱਚ, ਲਾਲ ਮਿਰਚ ਨਹੀਂ ਪਾਉਂਦੇ। ਪਾ ਦਾਂਗੇ ਹਲਦੀ, ਥੋੜੀ ਜਿਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਦੇਗੀ ਮਿਰਚ, 1 ਚਮਚਾ ਆਪਾਂ ਇਹਦੇ ਵਿੱਚ ਪਾ ਦਾਂਗੇ ਲਸਣ ਅਦਰਕ ਦਾ ਪੇਸਟ। ਥੋੜਾ ਜਿਹਾ ਪਾ ਦਾਂਗੇ ਇਹਦੇ 'ਚ ਆਪਾਂ ਆਮਚੂਰ ਪਾਊਡਰ ਤੇ ਥੋੜਾ ਜਿਹਾ ਇਹਦੇ 'ਚ ਪਾ ਦਾਂਗੇ ਹੁਣ ਇਹਨੂੰ ਆਪਾਂ ਕਰ ਦਾਂਗੇ ਮਿਕਸ। ਹੁਣ ਆਪਾਂ ਇਹਦੇ ਵਿੱਚ ਜਿਹੜੇ ਮਟਰ ਸੀਗੇ ਉਹ ਪਾ ਦਾਂਗੇ। ਲਓ ਵੀ ਮੈਂ ਇਹਦੇ 'ਚ ਥੋੜਾ ਜਿਹਾ ਪਾਣੀ ਪਾ ਦਿੱਤਾ ਸੀ ਤਾਂ ਕਿ ਜਿਹੜੇ ਆਪਣੇ ਮਟਰ ਆ ਇਹ ਗਲ ਜਾਣ ਤੇ ਜਿਹੜਾ ਆਪਣਾ ਮਸਾਲਾ ਆ ਉਹ ਵੀ ਚੰਗੀ ਤਰ੍ਹਾਂ ਭੁੱਜ ਜਾਵੇ। ਹੁਣ ਆਪਾਂ ਥੋੜਾ ਟਾਈਮ ਇਹਨੂੰ ਇਦਾਂ ਹੀ ਢਕਾਂਗੇ, ਢੱਕ ਕੇ ਰੱਖਾਂਗੇ ਤਾਂ ਕਿ ਆਪਣੇ ਜਿਹੜੇ ਮਟਰ ਆ ਉਹ ਵੀ ਗਲ ਜਾਣ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਜਿਹੜੀਆਂ ਬਾਕੀ ਦੀਆਂ ਸਬਜ਼ੀਆਂ ਆ ਤੇ ਆਪਣੀ ਜਿਹੜੀ Mix veg ਆ ਉਹਦੀ ਰੈਸਪੀ ਹੋ ਜਾਣੀ ਰੈਡੀ। ਬਹੁਤ ਹੀ ਆਸਾਨ ਤਰੀਕੇ ਦੇ ਨਾਲ ਤੁਸੀਂ ਘਰੇ ਜਿਹੜੀ Mix veg ਬਣਾ ਸਕਦੇ ਹੋ ਇਸ ਤਰੀਕੇ ਦੇ ਨਾਲ, ਬਹੁਤ ਹੀ ਸਵਾਦ ਬਣਦੀ ਆ ਤੇ ਬਹੁਤ ਹੀ ਘੱਟ ਸਮਾਂ ਲੱਗਦਾ। ਬਸ ਸਬਜ਼ੀਆਂ ਨੂੰ ਕੱਟੋ, ਫਰਾਈ ਕਰੋ ਤੇ ਉਹਨਾਂ ਨੂੰ ਤੜਕਾ ਲਾ ਦਿਓ। ਤੇ ਬਸ ਹੁਣ ਆਪਣਾ ਮਟਰ ਜਦੋਂ ਗਲਣਗੇ ਉਦੋਂ ਹੀ ਆਪਾਂ ਇਹਦੇ ਵਿੱਚ, ਜਦੋਂ ਮਟਰ ਗਲ ਜਾਣਗੇ ਤੇ ਜਿਹੜਾ ਇਹਦਾ ਤੜਕਾ ਇਹ ਭੁੱਜ ਜਾਊਗਾ ਤਾਂ ਉੱਤੇ ਥੋੜਾ ਥੋੜਾ ਆਇਲ ਆ ਜਾਊਗਾ। ਫਿਰ ਆਪਾਂ ਇਹਦੇ ਵਿੱਚ ਜਿਹੜੀਆਂ ਬਾਕੀ ਦੀਆਂ ਵੈਜੀਟੇਬਲਸ ਐਡ ਕਰਕੇ ਤਾਂ ਇਹਨੂੰ 2 ਕੁ ਮਿੰਟ ਸੇਕ ਲਵਾ ਕੇ, 2 ਤੋਂ 3 ਮਿੰਟ ਸੇਕ ਲਵਾ ਕੇ ਤੇ ਇਹਨੂੰ ਥੱਲੇ ਲਾ ਦਾਂਗੇ। ਲਓ ਵੀ ਜਿਹੜੇ ਆਪਣੇ ਮਟਰ ਸੀਗੇ ਉਹ ਗਲ ਚੁੱਕੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜਿਹੜੀਆਂ ਆਪਾਂ ਵੈਜਿਸ ਫਰਾਈ ਕੀਤੀਆਂ ਸੀ। ਹੁਣ ਇਹਨੂੰ ਆਪਾਂ ਕਰ ਦਾਂਗੇ ਮਿਕਸ। ਤੁਸੀਂ ਦੇਖ ਸਕਦੇ ਆ ਵੀ ਇਹਦਾ ਰੰਗ ਵੀ ਕਿੰਨਾ ਸੋਹਣਾ ਆਇਆ ਤੇ ਖੁਸ਼ਬੂ ਤੁਸੀਂ ਲੈ ਨਹੀਂ ਸਕਦੇ, ਖੁਸ਼ਬੂ ਵੀ ਬੜੀ ਵਧੀਆ ਆ ਰਹੀ ਆ। ਤੇ ਐਨ ਦੇਸੀ ਸਟਾਈਲ ਜਿਵੇਂ ਰੈਸਟੋਰੈਂਟਾਂ 'ਚ ਹੁੰਦੀ ਆ, ਵਿਆਹਾਂ 'ਚ ਹੁੰਦੀ ਆ, ਜ਼ਿਆਦਾਤਰ ਵਿਆਹਾਂ 'ਚ ਜਾ ਕੇ ਆਪਾਂ Mix veg ਖਾਈਦੀ ਆ। ਰੰਗ ਰੂਪ ਤੋਂ ਸੇਮ ਉਵੇਂ ਬਣੀ ਆ। ਤੇ ਬਾਕੀ ਹੁਣ ਜਦੋਂ ਆਪਾਂ ਪਾਪਾ ਜੀ ਨੂੰ ਟੇਸਟ ਕਰਾਵਾਂਗੇ ਤਾਂ ਉਹ ਦੱਸਣਗੇ ਵੀ ਸਵਾਦ ਦੇ ਵਿੱਚ ਉੱਦਾਂ ਬਣੀ ਆ ਕਿ ਨਹੀਂ ਬਣੀ।
ਹੁਣ ਆਪਾਂ ਇਹਨੂੰ 2 ਤੋਂ 3 ਮਿੰਟ ਸੇਕ ਲਵਾ ਕੇ ਤੇ ਲਾਹ ਦਾਂਗੇ ਥੱਲੇ। ਲਓ ਵੀ ਆਪਾਂ ਪਾਪਾ ਤੋਂ ਹੁਣ ਵੈਜ ਸਬਜ਼ੀ ਦੀ ਰਿਵਿਊ ਲਵਾਂਗੇ ਵੀ ਕਿੱਦਾਂ ਦੀ ਬਣੀ ਆ, ਰੈਸਟੋਰੈਂਟ ਸਟਾਈਲ, ਢਾਬਾ ਸਟਾਈਲ ਬਣੀ ਵੀ ਆ ਕਿ ਨਹੀਂ ਬਣੀ।
ਹਾਂਜੀ, ਵੈਜ ਸਬਜ਼ੀ ਬਣੀ ਆ ਅੱਜ ਆਪਣੇ, ਤੇ ਦੇਖਦੇ ਆ ਆਪਾਂ ਹੁਣ ਕਰਦੇ ਆ ਟੈਸਟ। ਮੈਂ ਅੱਗੇ ਢਾਬਿਆਂ ਤੇ ਤਾਂ ਖਾਧੀ ਹੈ ਤੇ ਅੱਜ ਘਰੇ ਟੇਸਟ ਕਰਦੇ ਆ। ਬਹੁਤ ਵਧੀਆ ਬਣੀ ਆ ਬਈ, ਢਾਬੇ ਨਾਲੋਂ ਵੀ ਵੱਧ ਸਵਾਦ ਹੈ। ਤੇ ਤੁਸੀਂ ਵੀ ਇਹ ਰੈਸਪੀ ਅਜਮਾ ਕੇ ਦੇਖੋ, ਬਹੁਤ ਟੇਸਟੀ ਹੈ।
ਚਲੋ ਵੀ ਆਪਾਂ ਵੀਡੀਓ ਦਾ ਕਰਦੇ ਹਾਂ ਇੱਥੇ ਐਂਡ, ਤੇ ਤੁਹਾਨੂੰ ਬਹੁਤ ਵਧੀਆ ਲੱਗੀ ਹੋਊਗੀ ਰੈਸਪੀ ਤੇ ਤੁਸੀਂ ਵੀ ਟਰਾਈ ਕਰਕੇ ਜਰੂਰ ਦੱਸਿਓ। ਜਿਹੜੀਆਂ ਮੇਰੀਆਂ ਭੈਣਾਂ ਬਾਰ-ਬਾਰ ਕਮੈਂਟ ਕਰ ਰਹੀਆਂ ਸੀ ਵੀ Mix veg ਦੀ ਸਬਜ਼ੀ ਦੀ ਰੈਸਪੀ ਲੈ ਕੇ ਆਓ, ਤੇ ਅੱਜ ਆਪਾਂ ਫਾਈਨਲੀ ਇਹ ਤੁਹਾਡੇ ਲਈ ਸ਼ੂਟ ਕਰ ਦਿੱਤੀ ਆ। ਤੇ ਰੈਸਪੀ ਜਰੂਰ ਟਰਾਈ ਕਰਿਓ ਤੇ ਮੈਨੂੰ ਦੱਸਿਓ ਵੀ ਕਿੱਦਾਂ ਦੀ ਲੱਗੀ।